ਕਿ ਉਹਨਾਂ ਨਾਲ Facebook ਤੇ ਫਰੈਂਡਸ਼ਿਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਕਹਿੰਦੀ ਸੀ ਵੀ ਜੇ ਮੈਨੂੰ ਤੁਸੀਂ ਮੇਰੇ ਨਾਲ ਲੰਬੀ ਫਰੈਂਡਸ਼ਿਪ ਰੱਖਣੀ ਹੈ ਜਾਂ ਕੁਝ ਹੋਰ ਸੈਕਸੁਅਲ ਸੰਬੰਧ ਬਣਾਉਣੇ ਹੈ ਤਾਂ ਮੇਰੇ ਨਾਲ ਵਿਆਹ ਕਰੋ।
ਨਹੀਂ, ਜਿਹੜੇ ਨੌਜਵਾਨਾਂ ਨੇ ਕਿਹਾ ਵੀ ਸਾਡੇ ਨਾਲ ਵਿਆਹ ਕਰਾ ਕੇ ਧੋਖਾ ਕਰਿਆ, ਪੈਸੇ ਲੈ ਕੇ ਘਰੋਂ, ਨੌਕਰੀ ਦਾ ਝਾਂਸਾ ਦਿੱਤਾ ਹੈ, ਹਮੀਰਪੁਰ ਲੈ ਗਏ ਸੀਗੇ।
ਨੌਕਰੀ ਦਵਾਉਣ ਦੀ ਗੱਲ।
ਸਰ, ਮੈਂ ਕਿਸੇ ਨੂੰ ਹਮੀਰਪੁਰ ਨਹੀਂ ਲੈ ਕੇ ਗਈ।
ਜਿਹੜੇ ਮੁੰਡੇ ਕੁੜੀਆਂ ਨੂੰ Facebook ਤੇ ਦੋਸਤ ਬਣਾਉਣ ਦਾ ਸ਼ੌਕ ਹੈ, ਇਹ ਖਬਰ ਉਹਨਾਂ ਲਈ ਹੈ। ਅੱਜ ਇੱਕ ਅਜਿਹੀ ਮਿੱਠੀ ਜਿਹੀ ਕਹਾਣੀ ਦਿਖਾਉਣ ਜਾ ਰਹੇ ਹਾਂ ਜਿਸ ਨੇ ਕਈ ਨੌਜਵਾਨਾਂ ਦੀ ਜ਼ਿੰਦਗੀ ਕੌੜੀ ਕਰ ਦਿੱਤੀ ਹੈ। ਦਰਅਸਲ Roopnagar ਪੁਲਿਸ ਵੱਲੋਂ ਇੱਕ ਅਜਿਹੀ ਹੀ Facebook ਛਾਤਰ ਹਸੀਨਾ ਨੂੰ ਕਾਬੂ ਕੀਤਾ ਗਿਆ, ਜੋ ਪਹਿਲਾਂ Facebook ਤੇ ਦੋਸਤੀ ਕਰਕੇ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਜਾਲ 'ਚ ਫਸਾਉਂਦੀ ਅਤੇ ਫਿਰ ਉਹਨਾਂ ਦੇ ਨਾਲ ਵਿਆਹ ਕਰਵਾਉਣ ਮਗਰੋਂ 5-7 ਦਿਨ ਬਿਤਾਉਣ ਦੇ ਬਾਅਦ ਮੌਕਾ ਦੇ ਕੇ ਸਾਰੀ ਨਕਦੀ ਅਤੇ ਗਹਿਣੇ ਲੁੱਟ ਕੇ ਫਰਾਰ ਹੋ ਜਾਂਦੀ। ਇਸ ਦੇ ਵੱਲੋਂ ਕਈ ਨੌਜਵਾਨਾਂ ਨੂੰ ਤਾਂ Facebook ਤੇ ਹੀ ਲੁੱਟ ਲਿਆ ਜਾਂਦਾ। ਇੰਨਾ ਹੀ ਨਹੀਂ, ਇਸ ਕੁੜੀ ਵੱਲੋਂ ਆਪਣੇ ਆਪ ਨੂੰ ਕੈਨੇਡੀਅਨ ਦੱਸਿਆ ਜਾਂਦਾ ਤੇ ਜਿਸ ਕਰਕੇ ਨੌਜਵਾਨ ਵੀ ਇਸ ਦੇ ਜਾਲ ਵਿੱਚ ਫਸਦੇ ਚਲੇ ਜਾਂਦੇ। ਵਿਦੇਸ਼ ਜਾਣ ਦੇ ਲਾਲਚ 'ਚ ਕਈ ਨੌਜਵਾਨਾਂ ਨੇ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਲਈਆਂ ਤੇ ਨਾਲ ਹੀ ਪੈਸਾ ਵੀ। Roopnagar ਪੁਲਿਸ ਦੇ ਉਪ ਕਪਤਾਨ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਇਸ ਮਹਿਲਾ ਦੀ ਗ੍ਰਿਫਤਾਰੀ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ। ਇਸ ਕੋਲੋਂ ਕਈ ਵਿਅਕਤੀਆਂ ਦੇ ਆਈਡੀ ਕਾਰਡ ਅਤੇ ATM ਵੀ ਬਰਾਮਦ ਕੀਤੇ ਗਏ ਨੇ। ਜਾਂਚ ਦੌਰਾਨ ਪਤਾ ਲੱਗਿਆ ਕਿ ਆਈਡੀ ਕਾਰਡ ਅਤੇ ATM card ਉਹਨਾਂ ਵਿਅਕਤੀਆਂ ਦੇ ਨੇ ਜਿਨ੍ਹਾਂ ਨਾਲ ਇਸ ਮਹਿਲਾ ਨੇ ਠੱਗੀ ਮਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕੁੜੀ ਦਾ ਵਿਆਹ ਵੀ ਛੋਟੀ ਉਮਰ ਵਿੱਚ ਹੀ ਹੋ ਗਿਆ ਸੀ ਅਤੇ ਇਸ ਦੇ ਇੱਕ ਬੇਟਾ ਵੀ ਹੈ, ਪਰ ਇਹ ਆਪਣੇ ਘਰ ਵਾਲੇ ਤੋਂ ਜੁਦਾ ਹੋ ਕੇ ਰਹਿੰਦੀ ਹੈ। ਵਿਦੇਸ਼ ਜਾਣ ਦੇ ਨਾਲ-ਨਾਲ ਇਹ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦਿਵਾਉਣ ਦਾ ਝਾਂਸਾ ਵੀ ਦਿੰਦੀ ਸੀ।
ਇਹ Palavi ਰਾਣੀ ਨਾਂ ਦੀ ਲੜਕੀ ਹੈ, 22 ਸਾਲ ਦੀ ਇਹਦੀ ਉਮਰ ਹੈ। ਉਮਰ ਤਾਂ ਇਹਦੀ ਭਾਵੇਂ ਘੱਟ ਹੈ, ਪਰ ਇਹ 18 ਕੁ ਸਾਲ 'ਚ ਇਹਦੀ ਮੈਰਿਜ ਹੋ ਗਈ ਸੀ ਤੇ ਇਹ ਤਲਾਕਸ਼ੁਦਾ ਔਰਤ ਹੈ। ਇੱਕ ਇਹਦਾ ਬੱਚਾ ਵੀ ਹੈ ਛੋਟਾ, ਉਹ ਜੋ ਕਿ ਇਹਦੇ ਹਸਬੈਂਡ ਕੋਲ ਰਹਿੰਦਾ, ਹਸਬੈਂਡ ਇਹਦਾ ਕੀਰਤਪੁਰ ਸਾਹਿਬ ਦਾ। ਇਹ ਉਸ ਤੋਂ ਬਾਅਦ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਸ ਜਿਵੇਂ ਦਿਮਾਗ ਇਹਦਾ ਠੱਗੀ ਵਾਲੇ ਪਾਸੇ ਚੱਲ ਪਿਆ। ਇਹ Facebook ਤੇ ਲੜਕਿਆਂ ਨਾਲ ਦੋਸਤੀ ਬਣਾਉਂਦੀ ਸੀ ਤੇ ਉਹਨਾਂ ਨੂੰ ਆਪਣੇ ਆਪ ਨੂੰ NRI ਦੱਸ ਕੇ ਉਹਨਾਂ ਨਾਲ ਫਰੈਂਡਸ਼ਿਪ ਕਰ ਲੈਂਦੀ ਸੀ। ਫਰੈਂਡਸ਼ਿਪ ਕਰਕੇ ਕਿਸੇ ਨੂੰ ਨੌਕਰੀ ਦਾ ਬਹਾਨਾ ਲਾ ਕੇ, ਕਿਸੇ ਨੂੰ ਬਾਹਰ ਜਾਣ ਦਾ ਬਹਾਨਾ ਲਾ ਕੇ, ਕਿਸੇ ਨੂੰ ਭਰੋਸੇ ਵਿੱਚ ਲੈ ਕੇ ਉਹਦੇ ਨਾਲ ਰਹਿ ਕੇ ਇਹਨੇ ਕਿਸੇ ਥਾਂ ਤੇ, ਕਈ ਥਾਵਾਂ ਤੇ ਠੱਗੀ ਲਾਈ ਆ, ਕਈ ਥਾਵਾਂ ਤੇ ਚੋਰੀ ਵੀ ਕੀਤੀ ਆ ਉਹਨਾਂ ਦੇ ਘਰ ਦਾ ਸਮਾਨ ਵਗੈਰਾ। ਤੇ ਇੱਥੇ ਇਹ ਮਨਜੀਤ ਸਿੰਘ ਜਿਹੜਾ ਕਿ ਲੋਧੀ ਮਾਜਰੇ ਦਾ ਰਹਿਣ ਵਾਲਾ, ਇਸ ਲੜਕੇ ਨੂੰ ਇਹਨਾਂ ਨੇ Facebook ਤੇ ਇਹਨੇ ਫਰੈਂਡਸ਼ਿਪ ਕੀਤੀ ਤੇ ਉਹਦੇ ਘਰ ਇਸ ਬਹਾਨੇ ਆ ਕੇ ਠਹਿਰ ਗਈ ਕਿ ਮੇਰੇ ਕੋਲੇ ਜਿਹੜੇ ਡਾਕੂਮੈਂਟ ਨੇ ਮੇਰੇ ਉਹ ਗੁੰਮ ਹੋ ਗਏ ਤੇ ਮੈਂ ਹੋਟਲ 'ਚ ਨਹੀਂ ਠਹਿਰ ਸਕਦੀ ਵਿਦਆਊਟ ਡਾਕੂਮੈਂਟ, ਤੇ ਇਸ ਕਰਕੇ ਮੈਨੂੰ ਉਹਦੇ ਘਰੇ ਰੱਖ ਲਓ। 2-4 ਦਿਨ ਬਾਅਦ ਉਹ ਉਹਨਾਂ ਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਬੇਟੇ ਨੂੰ, ਉਹਨਾਂ ਦੇ ਮਾਪੇ ਨੂੰ ਵੀ ਮੈਂ ਤੁਹਾਡੇ ਬੇਟੇ ਨੂੰ ਨੌਕਰੀ ਲਵਾ ਦਿੰਦੀ ਹਾਂ, ਪੀਐਨ ਦੀ ਪੱਕੀ ਨੌਕਰੀ ਲਵਾ ਦਿੰਦੀ ਹਾਂ। ਉਹ ਵਿਚਾਰੇ ਝਾਂਸੇ 'ਚ ਆ ਗਏ ਤੇ ਉਹਨਾਂ ਕੋਲ 50,000 ਰੁਪਈਆ ਨੌਕਰੀ ਲਵਾਉਣ ਦਾ ਲੈ ਲਿਆ ਤੇ ਇਹ ਜਿਹੜੇ ਇਸ ਦਰਮਿਆਨ ਉਹਨਾਂ ਦੇ ਘਰੇ ਰਹਿ ਕੇ ਉਹਨਾਂ ਦੇ ATM ਵੀ ਚੋਰੀ ਕਰ ਲਏ, ਉਹਨਾਂ ਦਾ ਇੱਕ ਮੁੰਡੇ ਦਾ ਆਧਾਰ ਕਾਰਡ ਤੇ 10,000 ਰੁਪਈਆ ਵੀ ਜਿਹੜਾ ਅਲੱਗ ਚੋਰੀ ਕਰ ਲਿਆ। ਉਹ ਚੋਰੀ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਫਿਰ ਜਿਹੜਾ ਉਹ ਜਿਹੜੀ ਆ ਸਾਡੇ ਕੋਲ ਇਤਲਾਹ ਪਹੁੰਚੀ ਤੇ ਉਸ ਨੂੰ ਅਸੀਂ ਫਿਰ ਮੁਖਬਰੀ ਦੇ ਆਧਾਰ ਤੇ ਉਹਦੇ ਕੇਸ ਰਜਿਸਟਰ ਕਰਕੇ ਉਹਨੂੰ ਅਰੈਸਟ ਕੀਤਾ।
ਪੁਲਿਸ ਦੇ ਮੁਤਾਬਿਕ ਇਸ ਮਹਿਲਾ ਦਾ ਨਾਮ Palavi ਉਰਫ ਮਿੱਠੀ ਹੈ ਅਤੇ ਇਹ ਮਿੱਠੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੀ। ਇਸ ਦੇ ਚਾਰ ਵੱਡੇ ਭੈਣ ਭਰਾ ਜ਼ਿਲ੍ਹਾ Roopnagar ਦੇ ਇੱਕ ਪਿੰਡ ਵਿੱਚ ਰਹਿੰਦੇ ਨੇ ਅਤੇ 2015 ਵਿੱਚ Palavi ਉਰਫ ਮਿੱਠੀ ਦਾ ਵਿਆਹ ਘਰ ਵਾਲਿਆਂ ਵੱਲੋਂ ਕੀਰਤਪੁਰ ਵਿਖੇ ਕੀਤਾ ਗਿਆ ਸੀ।
ਜਿਹੜਾ ਯੰਗ ਲੜਕੇ ਹੁੰਦੇ ਨੇ, ਸ਼ਕਲ ਦੇਖਣ ਨੂੰ ਇਹ ਲੜਕੀ ਦੀ ਜਿਹੜੀ ਸੋਹਣੀ ਸੂਰਤ ਹੈ ਤੇ ਉਹ Facebook ਤੇ ਫਰੈਂਡ ਬਣਾ ਲੈਂਦੀ ਸੀ ਤੇ ਉਹ ਲੜਕੇ ਵੀ ਕਈ ਵਾਰੀ ਇਸ ਝਾਂਸੇ 'ਚ ਆ ਜਾਂਦੇ ਸੀ ਕਿ ਸ਼ਾਇਦ ਅਸੀਂ ਇਹਦੇ ਬਹਾਨੇ ਇਹ ਕੈਨੇਡਾ ਦੀ ਰਹਿਣਾ, ਉਹਨਾਂ ਨੂੰ ਕੈਨੇਡਾ ਦਾ ਦੱਸਦੀ ਸੀ ਤੇ ਕੈਨੇਡਾ ਦੇ ਸਾਨੂੰ ਇਹਦੇ ਬਹਾਨੇ ਕੈਨੇਡਾ ਜਾਣ ਦਾ ਮੌਕਾ ਮਿਲ ਜਾਏ, ਸਾਡਾ ਨਾਲ ਵਿਆਹ ਹੋ ਗਿਆ, ਅਸੀਂ ਬਾਹਰ ਚਲੇ ਜਾਈਏ, ਜਾਂ ਉਹਨਾਂ ਨੂੰ ਬਾਹਰ ਜਾਣ ਦਾ ਝਾਂਸਾ ਲਾਉਂਦੀ ਸੀ ਜਾਂ ਉਹਨਾਂ ਨੂੰ ਨੌਕਰੀ ਦੇਣ ਦਾ ਝਾਂਸਾ। ਇਹਦਾ ਨੰਗਲ ਦੇ ਕੋਲੇ ਪਿੰਡ ਹੈ, ਇਹਦਾ ਦੱਸਿਆ ਦਬਖੇੜਾ ਪਿੰਡ ਹੈ ਤੇ ਨੰਗਲ ਕੋਲੇ ਇਹਦੇ ਮਦਰ ਫਾਦਰ, ਇਹਦੇ ਦੋ ਭੈਣ ਭਰਾ ਹੋਰ ਨੇ ਜੋ ਕਿ ਇਸ ਤੋਂ ਵੱਡੇ ਨੇ ਤੇ ਇਹ ਸਭ ਤੋਂ ਛੋਟੀ ਸੀ। ਇਹਦਾ ਵੀ 18 ਕੁ ਸਾਲ ਦੀ ਉਮਰ 'ਚ ਹੀ ਅੱਜ ਤੋਂ 4 ਸਾਲ ਪਹਿਲਾਂ ਇਹਦਾ ਕੀਰਤਪੁਰ ਦੇ ਲੜਕੇ ਨਾਲ ਵਿਆਹ ਹੋ ਗਿਆ ਸੀ। ਉਹ ਤੋਂ ਇਹਦਾ ਬੱਚਾ ਵੀ ਹੈ, ਲੇਕਿਨ ਉਹਦੇ ਨਾਲ ਇਹ ਤਲਾਕਸ਼ੁਦਾ ਤੇ ਇਹ ਹੁਣ ਇਕੱਲੀ ਰਹਿ ਰਹੀ ਹੈ।
ਤੇ ਜਦੋਂ ਇਸ ਬਾਰੇ ਮਿੱਠੀ ਨਾਲ ਹੀ ਪੱਤਰਕਾਰਾਂ ਵੱਲੋਂ ਗੱਲਬਾਤ ਕੀਤੀ ਗਈ ਤਾਂ ਇਸ ਨੇ ਮੰਨਿਆ ਕਿ ਇਸ ਦਾ ਤਾਂ ਇੱਕ ਹੀ ਵਿਆਹ ਹੋਇਆ ਹੈ ਅਤੇ ਇੱਕ ਹੀ ਪੁੱਤਰ ਹੈ। ਫਿਲਹਾਲ ਬਾਕੀ ਦੇ ਵਿਆਹਾਂ ਤੋਂ ਮਿੱਠੀ ਵੱਲੋਂ ਇਨਕਾਰ ਕੀਤਾ ਜਾ ਰਿਹਾ ਹੈ।
ਤੁਸੀਂ ਜਿਹੜੇ ਹੈਗੇ ਕਿੰਨੇ ਨੌਜਵਾਨਾਂ ਦੇ ਨਾਲ ਧੋਖਾ ਕੀਤਾ ਤੁਸੀਂ? ਕਿੰਨੇ ਨੌਜਵਾਨਾਂ
ਜਿਹੜਾ ਪੁਲਿਸ ਨੇ ਤੁਹਾਡੇ ਤੇ ਪਰਚਾ ਦਰਜ ਕੀਤਾ ਹੈਗਾ, ਕੀ ਕਹਿਣਾ ਤੁਹਾਡਾ ਇਹਦੇ ਬਾਰੇ, ਪਰਚੇ ਬਾਰੇ?
ਸਰ, ਮੈਂ ਕਿਸੇ ਨੂੰ ਪੈਸੇ ਦਵਾਏ ਸੀ ਆਪਣੀ ਰਿਸਪੌਂਸਿਬਿਲਿਟੀ 'ਤੇ, ਅਤੇ ਜਿਨ੍ਹਾਂ ਨੂੰ ਪੈਸੇ ਦਵਾਏ ਸੀ ਉਹ ਵੀ ਮੁੱਕਰ ਗਏ ਸੀ, ਅਤੇ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਉਹਨਾਂ ਨੇ ਮੇਰੀ ਰਿਸਪੌਂਸਿਬਿਲਿਟੀ 'ਤੇ ਦਿੱਤੇ ਸੀ ਅਤੇ ਉਹਨਾਂ ਨੇ ਮੈਨੂੰ ਬਲੇਮ ਕੀਤਾ ਹੈ ਸਰ।
ਨਹੀਂ ਤੇ ਤੁਸੀਂ Facebook ID ਦੇ ਜ਼ਰੀਏ ਹੀ ਮਿਲਦੇ ਸੀ ਲੋਕਾਂ ਨੂੰ, ਕਿੱਦਾਂ?
ਨਹੀਂ ਨਹੀਂ ਸਰ, ਉਹ ਮੇਰੇ ਫਰੈਂਡ ਸੀ, ਭਾਜੀ ਸੀ, ਉਹਨਾਂ ਦੇ ਅੱਗੇ ਸਿਸਟਰ ਸੀ ਜਿਨ੍ਹਾਂ ਨੂੰ ਮੈਂ ਪੈਸੇ ਦਵਾਏ ਸੀ।
ਹੂੰ ਹੂੰ ਨਹੀਂ ਤੇ Facebook ਦੇ ਜ਼ਰੀਏ ਨਹੀਂ ਕਿਸੇ ਨਾਲ ਮਿਲੇ?
ਨਹੀਂ ਜੀ।
ਤੇ ਤੁਹਾਡਾ ਵਿਆਹ ਕਿੱਥੇ ਹੋਇਆ ਸੀਗਾ?
ਅੱਛਾ।
ਕਰਤਾਰਪੁਰ ਹੋਇਆ ਸੀ।
ਹੈ?
ਕਰਤਾਰ।
ਕਰਤਾਰਪੁਰ?
ਹਾਂਜੀ।
ਤੇ ਹੁਣ ਕੀ ਹੈ, ਕਿੱਥੇ ਹੈ ਉੱਥੇ ਤੁਹਾਡੇ ਹਸਬੰਡ, ਕਿੰਨੇ ਬੱਚੇ ਤੁਹਾਡੇ?
ਬੇਟਾ ਇੱਕ।
ਹੈ?
ਇੱਕ ਬੇਟਾ।
ਹੁਣ ਉਹ ਤੁਹਾਡੇ ਨਾਲ ਹੀ ਰਹਿੰਦੇ?
ਨਹੀਂ ਜੀ।
ਕਿਉਂ?
ਇੱਕ ਹੋਰ ਵੀ ਵਿਆਹ ਕਰਾਏ ਕਿੰਨੇ?
ਨਹੀਂ ਜੀ।
ਕੀਰਤਪੁਰ ਜਿਹੜਾ ਕਰਾਇਆ ਉਹ ਕਿਹੜਾ ਹੈ?
ਡਾਈਵੋਰਸ ਹੋ ਗਿਆ ਸੀ ਉਹਦਾ।
ਅੱਛਾ, ਕੀਰਤਪੁਰ ਤੇ ਕਰਤਾਰਪੁਰ ਦੋ ਜਗ੍ਹਾ ਕਰਾਇਆ?
ਨਹੀਂ, ਕਰਤਾਰਪੁਰ ਹੀ ਕਰਾਏ ਸੀ, ਉਹ ਕੀਰਤਪੁਰ ਰਹਿੰਦੇ ਸੀ ਪਹਿਲਾਂ।
ਅੱਛਾ ਅੱਛਾ ਅੱਛਾ। ਤੇ ਜਿਹੜੇ ਤੁਸੀਂ ਜਿਹੜੇ ਹੈਗੇ ਆ, ਗਹਿਣੇ ਚੋਰੀ ਕੀਤੇ, ਕੱਪੜਿਆਂ ਦੀ ਚੋਰੀ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ?
ਸਰ, ਮੈਂ ਕੋਈ ਗਹਿਣਾ ਔਰ ਕੋਈ ਕੱਪੜੇ ਚੋਰੀ ਨਹੀਂ ਕੀਤੇ।
ਨਹੀਂ, ਜਿਹੜੇ ਨੌਜਵਾਨਾਂ ਨੇ ਕਿਹਾ ਵੀ ਸਾਡੇ ਨਾਲ ਵਿਆਹ ਕਰਾ ਕੇ ਧੋਖਾ ਕਰਿਆ, ਪੈਸੇ ਲੈ ਕੇ ਘਰੋਂ, ਨੌਕਰੀ ਦਾ ਝਾਂਸਾ ਦਿੱਤਾ ਹੈ, ਹਮੀਰਪੁਰ ਲੈ ਗਏ ਸੀਗੇ।
ਨੌਕਰੀ ਦਵਾਉਣ ਦੀ ਗੱਲ।
ਸਰ, ਮੈਂ ਕਿਸੇ ਨੂੰ ਹਮੀਰਪੁਰ ਨਹੀਂ ਲੈ ਕੇ ਗਈ। ਕੋਈ ਪ੍ਰੂਫ ਗੇਨ ਕਰੋ ਜਿਹਦੇ ਵਿੱਚ ਮੈਂ ਮੈਰਿਜ ਕੀਤੀ ਹੋਵੇ ਕਿਸੇ ਨਾਲ, ਕੋਈ ਮੰਦਰ ਸਰਟੀਫਿਕੇਟ, ਕੋਈ ਮੈਰਿਜ ਸਰਟੀਫਿਕੇਟ ਜਾਂ ਕੋਈ ਕੋਰਟ ਸਰਟੀਫਿਕੇਟ।
ਅੱਛਾ, ਨਹੀਂ, ਜਿਹੜੇ ਤੁਹਾਡੇ ਪਰਸ ਜਿਹੜੇ ATM ਨਿਕਲੇ ਨੌਜਵਾਨਾਂ ਦੇ, ਜਿਹੜੇ ਹੈਗੇ ਆ, ਹੋਰ ਹੋਰ ਕਾਰਡ, I card ਨਿਕਲੇ, ਉਹ ਕਿੱਦਾਂ ਨਿਕਲੇ?
ਸੋ ਬਾਈ, ਜਿੱਥੇ ਅੱਜ ਸੋਸ਼ਲ ਮੀਡੀਆ ਨੇ ਕਈ ਕੰਮ ਆਸਾਨ ਕਰ ਦਿੱਤੇ ਨੇ, ਉੱਥੇ ਹੀ ਇੱਕ ਵੱਡੇ ਅਪਰਾਧ ਦਾ ਪਲੇਟਫਾਰਮ ਵੀ ਇਹ ਬਣ ਚੁੱਕਿਆ ਹੈ। ਇਸ ਲਈ ਸਾਨੂੰ ਸਭ ਨੂੰ ਇਸ ਅਪਰਾਧ ਦੇ ਪਲੇਟਫਾਰਮ ਤੋਂ ਬਚ ਕੇ ਰਹਿਣ ਦੀ ਲੋੜ ਵੀ ਹੈ। ਸੋਸ਼ਲ ਮੀਡੀਆ ਦੇ ਇਸ ਚੱਕਰ ਵਿੱਚ ਜ਼ਿਆਦਾਤਰ ਨੌਜਵਾਨ ਅਤੇ ਬੱਚੇ ਹੀ ਫਸ ਰਹੇ ਨੇ। ਇਸ ਲਈ ਮਾਪਿਆਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਦੀਆਂ ਸ਼ੱਕੀ ਗਤੀਵਿਧੀਆਂ ਤੇ ਜ਼ਰੂਰ ਧਿਆਨ ਦਿੱਤਾ ਜਾਵੇ, ਤਾਂ ਕਿ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਪਛਤਾਵਾ ਪੱਲੇ ਨਾ ਪੈ ਜਾਵੇ। Roopnagar ਤੋਂ ਸੱਜਣ ਸੈਣੀ, Punjabi lok channel.